ਬਿਕਰਮ ਸਿੰਘ ਮਜੀਠੇ ਦਾ ਡਰ, ਉਹ ਸ਼ੋਲੇ 'ਚ ਕਹਿੰਦੇ ਸੀ ਨਾ, ਗੱਬਰ ਆ ਗਿਆ ਗੱਬਰ, ਬੱਚਿਆਂ ਨੂੰ ਕਹਿੰਦੇ ਸੀ। ਉਹ ਇੱਥੇ ਹੁਣੇ ਆਪ ਵਾਲੇ ਕਹਿੰਦੇ ਮਜੀਠਾ ਆ ਗਿਆ ਮਜੀਠਾ।
ਹਮੇਸ਼ਾ ਨਸ਼ੇ ਦੇ ਵਿਰੁੱਧ ਆਵਾਜ਼ ਚੱਕੀ ਹੈ ਤਾਂ ਇਦਾਂ ਹੀ ਚੱਕਦੇ ਰਹਾਂਗੇ। ਸਾਡਾ ਵਾਅਦਾ ਤੁਹਾਡੇ ਨਾਲ। ਨਸ਼ੇ ਦੇ ਉੱਤੇ ਜਿਹੜਾ ਪੀਲਾ ਪੰਜਾ ਉਹ ਨਿਰੰਤਰ ਚੱਲਦਾ ਰਹੂਗਾ, ਚਾਹੇ ਕੋਈ ਪੋਲੀਟੀਸ਼ੀਅਨ ਹੋਵੇ, ਚਾਹੇ ਕੋਈ ਆਫੀਸਰ ਹੋਵੇ, ਚਾਹੇ ਕੋਈ ਆਮ ਬੰਦਾ ਹੋਵੇ, ਜਿਹੜਾ ਨਸ਼ੇ ਵੇਚਦਾ ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਤੁਸੀਂ ਪਿਛਲੇ ਦਿਨੀ ਸਾਰਿਆਂ ਨੇ ਦੇਖਿਆ ਹੋਊਗਾ, ਘਰਾਂ ਦੇ ਘਰ ਢਾਏ ਜਾ ਰਹੇ ਨੇ ਜਿਹੜੇ ਨਜਾਇਜ਼ ਕਮਾਈਆਂ ਨਾਲ ਬਣਾਏ ਸੀ, ਜਿਹੜੇ ਗਲਤ ਕਮਾਈਆਂ ਨਾਲ ਬਣਾਏ ਹੋਏ ਸੀ। ਕਿਸੇ ਤੇ ਕੋਈ ਰਹਿਤ ਨਹੀਂ ਗਿਆ, ਕਿਸੇ ਨਾਲ ਕੋਈ ਭਾਈਚਾਰਾ ਨਹੀਂਗਾ ਸਾਡਾ। ਗਲਤ ਕੰਮ ਕਰਨ ਵਾਲੇ ਬੰਦੇ ਨਾਲ ਸਾਡੀ ਨਾ ਕਦੇ ਬਣੀ ਹੈ, ਨਾ ਕਦੇ ਅੱਗੇ ਬਣੂਗੀ। ਜਦੋਂ ਤੁਸੀਂ ਇੰਨਾ ਪਿਆਰ ਦਿਖਾਉਂਦੇ ਹੋ, ਸਾਡਾ ਹੌਸਲਾ ਉਹੀ ਵੱਧ ਜਾਂਦਾ, ਸਾਡਾ ਦਿਲ ਕਰਦਾ ਵੀ ਹੋਰ ਕੰਮ ਕਰੀਏ, ਲੋਕਾਂ ਲਈ ਕੰਮ ਕਰੀਏ, ਪਬਲਿਕ 'ਚ ਹੀ ਰਹਿਣਾ ਹੈ। ਤੁਸੀਂ ਦੇਖਿਆ ਹੋਊਗਾ ਕਿ ਪੁਰਾਣੀਆਂ ਸਰਕਾਰਾਂ ਹੁੰਦੀਆਂ ਸੀ, ਐਮਐਲਏ ਲੱਭਦਾ ਨਹੀਂ ਸੀ ਹੁੰਦਾ, ਮੰਤਰੀ ਲੱਭਦਾ ਨਹੀਂ ਸੀ ਹੁੰਦਾ, ਕਿਸੇ ਨੂੰ ਮਿਲਣਾ ਪੈਂਦਾ ਸੀ, ਦਸ ਵਾਰ ਅਪਾਇੰਟਮੈਂਟ ਲੈਣੀ ਪੈਂਦੀ ਸੀ ਵੀ ਆਹ ਸਾਡਾ ਕੰਮ ਹੈ ਜੀ, ਸਾਡਾ ਕੰਮ ਕਰਾ ਦਿਓ, ਇੱਕ ਵਾਰ ਸੁਣ ਤਾਂ ਲਓ, ਕਰਾਉਣਾ ਤਾਂ ਦੂਰ ਦੀ ਗੱਲ ਹੁੰਦੀ ਸੀ।